Waheguru ji ਕਾ khalsa, waheguru ਜੀ ਕੀ ਫਤਿਹ। ਸੰਗਤ ਜੀ, ਅਸੀਂ ਉਮੀਦ ਕਰਦੇ ਹਾਂ ਕਿ ਸਤਿਗੁਰੂ ਜੀ ਦੀ ਕਿਰਪਾ ਨਾਲ ਆਪ ਸਭ ਠੀਕ ਹੋਵੋਗੇ। ਸਭ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ ਕਿ Gyan samundar punjabi channel ਉੱਤੇ ਗੁਰੂ ਜੀ, ਗੁਰਬਾਣੀ ਅਤੇ ਸਿੱਖ ਇਤਿਹਾਸ ਸੰਬੰਧਿਤ video ਅਪਲੋਡ ਕੀਤੀਆਂ ਜਾਂਦੀਆਂ ਨੇ। ਜੇਕਰ ਆਪ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਬੈਲ ਆਈਕਨ ਨੂੰ ਔਨ ਕਰ ਲਵੋ, ਜੋ ਕਿ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਸੋ ਆਓ ਅੱਜ ਦੀ ਵਿਚਾਰ ਸ਼ੁਰੂ ਕਰਦੇ ਹਾਂ। ਤਾਂ ਸੰਗਤ ਜੀ, ਆਪ ਜੀ ਕਈ ਵਾਰ ਗਏ ਹੋਵੋਗੇ darshan ਕਰਨ ਵਾਸਤੇ ਸ਼੍ਰੀ harmandir Sahib, ਤੇ ਆਪ ਜੀ ਨੇ ਉੱਥੇ ਸ਼੍ਰੀ akaal takht Sahib ਜੀ ਦੇ darshan ਵੀ ਜ਼ਰੂਰ ਕੀਤੇ ਹੋਣਗੇ। ਕੀ ਆਪ ਜਾਣਦੇ ਹੋ, ਸ਼੍ਰੀ akaal takht Sahib ਜੀ ਦੇ ਲਾਗੇ ਹੀ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਜਿਸ ਬਾਰੇ ਬਹੁਤ ਹੀ ਘੱਟ ਸੰਗਤ ਜਾਣਦੀ ਹੈ, ਜਿਸ ਕਾਰਨ ਬਹੁਤੀ ਸੰਗਤ ਸ਼੍ਰੀ akaal takht Sahib ਜੀ ਦੇ darshan ਕਰਕੇ ਹੀ ਵਾਪਸ ਆ ਜਾਂਦੀ ਹੈ। ਤਾਂ ਆਪ ਜੀ ਨੂੰ ਦੱਸ ਦਈਏ, ਸ਼੍ਰੀ akaal takht Sahib ਜੀ ਦੇ ਠੀਕ ਪਿੱਛੇ ਇਤਿਹਾਸਕ ਗੁਰਦੁਆਰਾ ਸਾਹਿਬ, ਗੁਰਦੁਆਰਾ Baba Gurbaksh Singh Ji ਸ਼ਹੀਦ ਨਿਹੰਗ singh ਜੀ। ਇਸ ਗੁਰਦੁਆਰੇ ਸਾਹਿਬ ਦਾ ਇਤਿਹਾਸ ਹੈ ਕਿ ਸੰਨ 1764 ਵਿੱਚ Ahmad Shah abdali ਪਾਸੋਂ 30,000 ਫੌਜਾਂ ਲੈ ਕੇ ਸ਼੍ਰੀ harmandir Sahib ਜੀ ਉੱਤੇ ਹਮਲਾ ਬੋਲਿਆ ਗਿਆ। ਤਾਂ ਉਸ ਸਮੇਂ Baba Gurbaksh Singh Ji ਸ਼ਹੀਦ ਨਿਹੰਗ singh ਜੀ ਪਾਸੋਂ ਆਪਣੇ 30 ਸਾਥੀ ਸਿੰਘਾਂ ਨਾਲ ਮਿਲ ਕਰਕੇ 30,000 ਫੌਜ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਸ਼੍ਰੀ harmandir Sahib ਜੀ ਦੀ ਹੋ ਰਹੀ ਘੋਰ ਬੇਅਦਬੀ ਨੂੰ ਰੋਕਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀ ਗਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਗਲੀ ਵਾਰ ਜਾਓ ਤਾਂ ਇਸ ਪਵਿੱਤਰ ਸਥਾਨ ਦੇ darshan ਜ਼ਰੂਰ ਕਰਿਆ ਜੇ। Waheguru ji ਕਾ khalsa, waheguru ਜੀ ਕੀ ਫਤਿਹ।